का दौरा करने
ਗੱਲ ਇਹ ਹੈ ਕਿ ਪ੍ਰਧਾਨ ਮੰਤਰੀ ਜੀ ਆਪੇ ਆਏ ਸਨ ਇੱਥੇ ਕੋਈ ਹਫ਼ਤਾ ਪਹਿਲੇ, ਉਹਨਾਂ ਨੂੰ ਵੀ ਕੁਝ ਲੋਕੀ ਮਿਲੇ ਸਨ। ਉਹਨਾਂ ਨੇ ਜਿਹੜੀਆਂ ਆਪਣੀਆਂ ਦਿੱਕਤਾਂ ਉਹਨਾਂ ਦੇ ਅੱਗੇ ਪੇਸ਼ ਕੀਤੀਆਂ ਸੀ, ਸਾਡਾ ਉਹਨਾਂ ਨਾਲ ਵੀ ਮਿਲਣਾ ਹੋਇਆ। ਉਹਨਾਂ ਦੀ ਮਲਾਟੀ ਅਸੀਂ ਨਾਲ ਅਫਸਰਾਂ ਨਾਲ ਵੀ ਕਰਵਾਈ ਹੈ। BSF ਦੇ ਅਫਸਰ ਵੀ ਉੱਥੇ ਮੌਜੂਦ ਸਨ। ਇੱਕ ਤੇ ਉੱਜ ਦਾ ਮਸਲਾ ਸੀ ਕਿ ਉਹ ਪਾਣੀ ਪਿੱਛੋਂ ਆਉਂਦਾ ਸੀ, ਬੈਕ ਵਾਟਰ ਆ ਜਾਂਦਾ ਸੀ, ਜਿਹੜਾ ਉਹ ਬਣਾਇਆ ਇਸ ਸੋਚ ਨਾਲ ਗਿਆ ਸੀ ਕਿ ਪਾਰ ਜਾਵੇ, ਲੇਕਿਨ ਇੰਨਾ ਜ਼ਿਆਦਾ ਪਿੱਛੋਂ ਪਾਣੀ ਆਇਆ ਕਿ ਉਹ ਜਿਹੜੀਆਂ ਉਹ ਪਾਈਪਾਂ ਬਣਾਈਆਂ ਸੀ, ਉਹ ਬਲਾਕ ਹੋ ਗਈਆਂ, ਸਾਰਾ ਪਾਣੀ ਪਿੱਛੇ ਹੈ। ਉਸ ਨਾਲ ਸਾਡੇ ਪਿੰਡਾਂ ਦਾ ਤੇ ਨੁਕਸਾਨ ਹੋਇਆ ਹੀ ਹੋਇਆ, ਨਾਲ BSF ਦੀਆਂ ਜਿਹੜੀਆਂ ਉੱਥੇ ਪੋਸਟਾਂ ਸੀਆਂ, ਉਹਨਾਂ ਦੀ ਵੀ ਤਬਾਹੀ ਹੋਈ ਹੈ। ਇਸ ਵਾਸਤੇ BSF ਦੀ ਵੀ ਉਹ ਮੰਗ ਹੈ, ਸਾਡੇ ਆਪਣੇ ਪਿੰਡ ਦੇ ਲੋਕਾਂ ਦੀ ਵੀ ਹੈ। ਹੁਣ ਅਸੀਂ ਇਹ ਮਨਸੂਬਾ ਬਣਾਇਆ, DC ਸਾਹਿਬ ਵੀ ਨਾਲ ਨੇ, ਉੱਥੇ ਇੱਕ ਪੁਲ ਤਾਮੀਰ ਕਰਾਂਗੇ ਫਲੱਡ ਗੇਟ ਦੇ ਨਾਲ। ਤੇ ਆਰਜ਼ੀ ਤੌਰ ਤੇ ਜਿਹਨਾਂ ਜਿਹਨਾਂ ਦਾ ਨੁਕਸਾਨ ਹੈ, ਪਿੰਡਾਂ 'ਚ ਪਹਿਲਾਂ ਇਸ ਵਾਸਤੇ ਜਾਣਾ ਹੋਇਆ ਕਿਉਂਕਿ ਉੱਥੇ ਲੋਕਾਂ ਨੂੰ ਮੁਸ਼ਕਿਲ ਹੈ ਰਹਿਣ ਸਹਿਣ ਦੀ, ਉਹਨਾਂ ਦੇ ਰਸੋਈ ਘਰ ਖਰਾਬ ਹੋ ਗਏ, ਉਹਨਾਂ ਦੇ ਰਹਿਣ ਸਹਿਣ ਦੀ ਜਗ੍ਹਾ ਖਰਾਬ ਹੋ ਗਈ, ਤੇ ਉਹਨਾਂ ਨੂੰ ਆਰਜ਼ੀ ਤੌਰ ਤੇ ਕਿਤੇ ਰੱਖਣ ਦਾ ਬੰਦੋਬਸਤ ਕੀਤਾ ਗਿਆ ਹੈ, ਜਦ ਤੱਕ ਕਿ ਨਵੇਂ ਮਕਾਨ ਤਾਮੀਰ ਨਾ ਹੋਣ ਜਾਂ ਜਿੱਥੇ ਜ਼ਮੀਨ ਤਬਾਹ ਹੋਈ ਹੈ ਉੱਥੇ। ਨਾਲ ਹੀ ਨਾਲ ਫਸਲਾਂ ਦੀ ਅਸੈਸਮੈਂਟ ਵੀ ਹੋਏਗੀ, ਕਿਉਂਕਿ ਪਾਣੀ ਤੇ ਥੱਲੇ ਆ ਗਿਆ ਖੇਤਰਾਂ ਵਿੱਚ, ਲੇਕਿਨ ਫਸਲ ਤਬਾਹ ਹੋ ਗਈ ਹੈ। ਉਸ ਥੱਲੇ ਰਹਿਣਾ, ਮੁੰਜੀ ਜੇ ਤੁਸੀਂ ਬਾਹਰ ਕੱਢੋ ਤੇ ਉਹਦੇ ਥੱਲੇ ਕੁਝ ਨਹੀਂ ਹੈ। ਉਹਦੀ ਵੀ ਕਰ ਰਹੇ ਨੇ DC ਸਾਹਿਬ, ਇਹ ਦੇਖੋ ਸਾਡੇ ਨਾਲ ਹੀ ਨੇ, ਦਿਨ ਰਾਤ ਲੱਗੇ ਨੇ। ਤੇ ਹੁਣ ਅੱਜ ਇਹ ਬਾਜ਼ਾਰ ਵੱਲ, ਮਾਰਕੀਟ ਵੱਲ ਕੱਲ੍ਹ ਤੋਂ ਕੰਮ ਸ਼ੁਰੂ ਕੀਤਾ, ਕਿਉਂਕਿ ਪ੍ਰਾਇਰਟੀ ਦੇ ਹਿਸਾਬ ਨਾਲ ਚੱਲਣਾ ਹੈ। ਇੱਥੇ ਜਿਹੜੀਆਂ ਦੁਕਾਨਾਂ ਦਾ, ਗੋਡਾਊਨਾਂ ਦਾ ਹੋਇਆ ਹੈ, ਮੈਂ ਤੁਹਾਡੇ ਵੱਲੋਂ, ਤੁਹਾਡੇ ਥਰੂ ਮੇਰੀ ਇਹ ਦਰਖਾਸਤ ਹੈ ਕਿ ਇੱਥੇ ਜਿਹੜੇ ਮਾਲਕ ਨੇ ਉਹ ਵੀ ਆਪਣੀਆਂ ਫਹਿਰਿਸਤਾਂ ਬਣਾਉਣ। ਸੁਜਾਨਪੁਰ ਕਮੇਟੀ ਦਫ਼ਤਰ ਵਿੱਚ ਇਹਨਾਂ ਨੇ ਅਫਸਰ ਬਿਠਾਏ ਹੋਏ ਨੇ, ਉਹਨਾਂ ਕੋਲ ਜਾ ਕੇ ਆਪਣੀਆਂ ਫਹਿਰਿਸਤਾਂ ਦੇਣ। ਫਿਰ ਜਿਹੜੇ DC ਸਾਹਿਬ ਫਹਿਰਿਸਤਾਂ ਬਣਾਉਣਗੇ, ਲਿਸਟਾਂ, ਉਹਦੇ ਨਾਲ ਉਹ ਟੈਲੀ ਕਰਵਾਉਣ। ਜੇ ਉਹਨਾਂ ਨੂੰ ਕੋਈ ਸ਼ੱਕ ਸ਼ੁਬਾ ਹੈ ਤੇ ਫਿਰ ਗੱਲ ਕਰੋ। ਯਾਨੀ ਸਾਡਾ ਕਹਿਣ ਦਾ ਮਤਲਬ ਇਹ ਹੈ ਕਿ ਜਿੰਨਾ ਜ਼ਿਆਦਾ ਮੁਆਵਜ਼ਾ ਹੋ ਸਕੇਗਾ, ਜਿੰਨਾ ਅਸੀਂ ਜਸਟੀਫਾਈ ਕਰ ਸਕਾਂਗੇ, ਓਨਾ ਮਿਲੇ ਔਰ ਉਹਦੀ ਦੁਬਾਰਾ ਦੁਕਾਨਾਂ ਦੀ ਮੁਰੰਮਤ, ਉਹਨਾਂ ਦੀ ਤਾਮੀਰ ਵੀ ਹੋਵੇ ਤੇ ਨਾਲ ਜਿਹੜਾ ਸਮਾਨ ਗਿਆ ਉਹਦਾ ਵੀ ਮੁਆਵਜ਼ਾ ਮਿਲੇ।
ਸਰ, ਜਿਹੜੇ
ਇੱਧਰ ਮਕਾਨ ਵੀ ਖਰਾਬ ਹੋਏ ਨੇ।
ਸਰ, ਜਿਹੜੇ ਘਰ ਟੁੱਟੇ ਨੇ ਜਾਂ ਪਾਣੀ ਦੇ ਵਿੱਚ ਰੁੜ੍ਹ ਗਏ ਨੇ, ਕਿਆ ਉਹ ਲੋਕਾਂ ਨੂੰ ਨਵੇਂ ਸਿਰੋਂ ਬਣਾ ਕੇ
ਬਿਲਕੁਲ ਬਣਾਉਣਗੇ। DC ਸਾਹਿਬ ਦੀ ਅਸੈਸਮੈਂਟ ਇਸ ਪਾਸੇ, ਪਹਿਲੇ ਪਿੰਡਾਂ ਵੱਲ ਗਏ ਸਨ, ਅੱਜ ਹੁਣ ਕੱਲ੍ਹ ਤੋਂ ਇੱਥੇ ਵੀ ਸ਼ੁਰੂ ਕੀਤਾ
ਸਰ, ਸੁਜਾਨਪੁਰ 'ਚ ਪਾਣੀ ਆਇਆ ਹੈਗਾ, ਇਸ ਗੱਲ ਦੀ ਇਨਵੈਸਟੀਗੇਸ਼ਨ ਨਹੀਂ ਹੋਣੀ ਚਾਹੀਦੀ?
ਨਹੀਂ, ਕਰਾਂਗੇ। ਇਹਦੇ ਵਿੱਚ ਦੋਨੋਂ ਚੀਜ਼ਾਂ ਨੇ, ਦੋ ਤਿੰਨ ਗੱਲਾਂ ਹਨ। ਹੁਣ ਉਹ ਸਾਨੂੰ ਸਮਾਜ ਦਾ ਵੀ ਤਾਵੁਨ ਚਾਹੀਦਾ ਹੋਏਗਾ। ਉਹ ਤੁਸੀਂ ਇੱਥੇ ਹੋ ਤਾਂ ਤੁਸੀਂ ਇਹਦੇ ਵਿੱਚ ਸਾਡੀ ਮਦਦ ਵੀ ਕਰ ਸਕਦੇ ਹੋ। ਇੱਕ ਤੇ 100 ਸਾਲ ਵਿੱਚ ਇੰਨੀ ਜ਼ਿਆਦਾ ਬਾਰਿਸ਼ ਨਹੀਂ ਸੀ ਹੋਈ, ਇੱਕ ਤੇ ਉਹ ਇੱਕ ਕੁਦਰਤ ਦਾ ਕਹਿਰ ਬਰਸਿਆ। ਦੂਜਾ ਕੀ ਹੋਇਆ ਕਿ ਤੁਸੀਂ ਜਿਹੜੀ ਗੱਲ ਕਹਿੰਦੇ ਹੋ ਕਿ ਕੋਈ ਕਨਾਲ ਦਾ ਮਹਿਕਮਾ ਜਾਂ ਦੂਜੇ ਮਹਿਕਮੇ ਦੀ ਜਿਹੜੀ ਕੁਤਾਹੀ ਹੈ, ਉਹਦੀ ਵੀ ਤਫਤੀਸ਼ ਕੀਤੀ ਜਾਵੇਗੀ। ਲੇਕਿਨ ਸਾਨੂੰ ਆਪੇ ਵੀ ਅੱਗੇ ਵਾਸਤੇ ਆਗਾਹ ਰਹਿਣਾ ਪਏਗਾ ਕਿ ਜਿਹੜੀਆਂ ਅਸੀਂ ਕਈ ਵਾਰੀ ਅਨਆਥੋਰਾਈਜ਼ ਐਨਕਰੋਚਮੈਂਟਾਂ ਕਰ ਛੱਡਨੇ ਆ, ਕੰਸਟਰਕਸ਼ਨ ਕਰ ਛੱਡਨੇ ਆ, ਫਿਰ ਸਾਡੇ ਤੇ ਪ੍ਰੈਸ਼ਰ ਪੈਂਦਾ ਪਬਲਿਕ ਦਾ, ਤੇ ਜਿਹੜੇ ਪਬਲਿਕ ਦੇ ਨੁਮਾਇੰਦੇ ਹੁੰਦੇ ਨੇ, ਉਹੀ ਜਾ ਕੇ ਰੁਕਵਾ ਲੈਂਦੇ ਨੇ ਕਿ ਜੇ ਕੋਈ ਐਂਟੀ ਇਨਕਰੋਚਮੈਂਟ। ਹੁਣ ਕਈ ਕਈ ਜਗ੍ਹਾ ਐਸਾ ਹੈ ਕਿ ਜਿੱਥੇ ਨਾਲੀ ਹੈ, ਉੱਥੇ ਖੋਖਾ ਬਣਾਤਾ, ਵੱਡਾ ਨਾਲਾ ਹੈ ਤੇ ਮਾਲ ਬਣਾਤਾ। ਲੇਕਿਨ ਹੁਣ ਸਾਨੂੰ ਸਮਝ ਆਇਆ। ਅੱਛਾ, ਪੁਲ ਜਿਹੜੇ ਨੇ ਇੱਧਰ ਬਣੇ ਹੋਏ, ਉੱਥੇ ਇਲੀਗਲ ਮਾਈਨਿੰਗ ਦਾ ਉਹ ਦੂਜਾ ਮਸਲਾ ਹੈ। ਉਹ ਮੈਨੂੰ ਬੜਾ ਅਫਸੋਸ ਵੀ ਹੋਇਆ ਤੇ ਬੜੀ ਸ਼ਰਮ ਵੀ ਆਈ। ਕੰਪਨੀ ਵਾਲੇ ਆਏ ਜਿਨ੍ਹਾਂ ਨੇ ਪੁਲ ਬਣਾਏ ਨੇ, ਉਹ ਕਹਿੰਦੇ ਨੇ ਜੀ ਬੜੇ ਸ਼ੌਕ ਨਾਲ ਪੁਲ ਬਣਾਏ ਸਨ, ਇਹ ਇਹਨਾਂ ਦੀਆਂ ਬੁਨਿਆਦਾਂ ਖਾ ਗਏ ਨੇ ਤੁਹਾਡੇ ਹੀ ਬੰਦੇ, ਤੇ ਪੁਲ ਰੁੜ੍ਹ ਜਾਣੇ। ਅੱਛਾ, ਹੁਣ ਅਸੀਂ ਸੋਚਨੇ ਹਾਂ ਕਿ ਚਲੋ ਚਾਰ ਪੈਸੇ ਕਮਾਉਣ ਵਾਸਤੇ ਜੇ ਅਸੀਂ ਖੁਦਾਈ ਕਰ ਵੀ ਲਈ ਤੇ ਕਿਸੇ ਹੋਰ ਦਾ ਨੁਕਸਾਨ ਹੈ, ਸਾਡਾ ਕੀ ਹੈ? ਅਸੀਂ ਇਹ ਭੁੱਲ ਜਾਂਦੇ ਹਾਂ, ਸਾਡੇ ਆਪਣੇ ਬੱਚੇ ਵੀ ਤੇ ਉਸੇ ਪੁਲ ਦੇ ਰਾਹ ਜਾਂਦੇ ਨੇ। ਤੋ ਸਮਾਜ ਨੂੰ ਆਪਣਾ ਸਮਾਜ ਸਮਝ ਕੇ, ਆਪਣਾ ਪਰਿਵਾਰ ਸਮਝ ਕੇ, ਦੂਜੇ ਦੇ ਬੱਚਿਆਂ ਨੂੰ ਆਪਣਾ ਬੱਚਾ ਸਮਝ ਕੇ ਅਸੀਂ ਅਗਰ ਇਸ ਸੋਚ ਨਾਲ ਅੱਗੇ ਵਧਾਂਗੇ ਤੇ ਮੈਨੂੰ ਲੱਗਦਾ ਅਸੀਂ ਸਰਕਾਰ ਤੇ ਇੰਤਜ਼ਾਮੀਆ ਨਾਲ ਤਾਅਵੁਨ ਕਰਨ ਦੇ ਲਾਇਕ।
ਪੰਜਾਬ ਸਰਕਾਰ ਕੋਲ 12,000 ਕਰੋੜ ਜਿਹੜਾ ਪਿਆ ਹੈਗਾ, ਉਸ ਦੀ ਇਨਵੈਸਟੀਗੇਸ਼ਨ ਨਹੀਂ ਹੋਣੀ ਚਾਹੀਦੀ ਹੈਗੀ?
ਨਹੀਂ, ਇਹ ਸਾਰਾ ਕੁਝ ਹੋਏਗਾ।